ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਛੇ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਛੇ ਪੌੜੀਆਂ ਦੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਅੱਗੇ ਸ਼ੁਰੂ ਹੁੰਦਾ ਹੈ, ਕਲਯੁਗ ਚੌਥਾ ਥਾਪਿਆ, ਸੂਦਰ ਬਿਰਤ ਜਗ ਮਹਿ ਵਰਤਾਈ। ਭਾਈ ਗੁਰਦਾਸ ਜੀ ਕਹਿੰਦੇ ਕਲਯੁਗ ਚੌਥਾ ਯੁੱਗ ਬਣਾਉਣਾ ਕੀਤਾ, ਫਿਰ ਸ਼ੂਦਰਾਂ ਦੀ ਬਿਰਤੀ ਜਗਤ ਵਿਖੇ ਵਰਤ ਗਈ ਤੇ ਲੋਕਾਂ ਦੇ ਸ਼ੂਦਰਾਂ ਵਰਗੇ ਸੁਭਾਅ ਹੋ ਗਏ। ਅੱਗੇ ਕਹਿੰਦੇ ਕਰਮ ਸੋ ਰਿਗ ਜੁਜਰ ਸਿਆਮ ਕੇ ਕਰੇ ਜਗਤ ਰਿੱਧ ਬਹੁ ਸੁਕਚਾਈ। ਕਹਿੰਦੇ ਰਿਗ ਜੁਜਰ ਤੇ ਸ਼ਾਮ ਵੇਦ ਦੇ ਕਹੇ ਹੋਏ ਕਰਮ ਜਗਤ ਦੇ ਲੋਕ ਮਨ ਵਿਖੇ ਬਹੁਤ ਸੰਕੋਚ ਕੇ ਸੰਕੋਚ ਦੇ ਨਾਲ ਕਰਨ ਲੱਗੇ, ਭਾਵ ਉਹਨਾਂ ਤੋਂ ਹਟਣ ਲੱਗੇ। ਮਾਇਆ ਮੋਹੀ ਮੇਦਨੀ ਕਲ ਕਲਵਾਲੀ, ਕਲਵਾਲੀ ਪਾਠ ਇਕੱਠਾ ਹੈ। ਸਭ ਪਰਮਾਈ, ਸ੍ਰਿਸ਼ਟੀ ਮਾਇਆ ਨੇ ਮੋਹੀ ਠੱਗ ਲਈ ਹੈ ਤੇ ਕਲਯੁਗੀ ਕਲਹ ਵਾਲੀ ਜਿਹੜੀ ਕਿਰਿਆ ਸੀ ਇਹ ਸਾਰੀ ਕਹਿੰਦੇ ਭਰਮਾ ਦਿੱਤੀ ਹੈ। ਉੱਠੀ ਗਿਲਾਨ ਜਗੱਤਰ ਵਿੱਚ। ਹੁਣ ਕਈ ਥਾਂ ਤੇ ਸੰਗਤ ਜੀ ਜਿਹੜਾ ਪਾਠ ਹੈ ਜਗਤ ਆਉਂਦਾ ਹੈ, ਪੈਰ ਵਿੱਚ ਰਾਰਾ ਨਹੀਂ ਆਉਂਦਾ। ਤੇ ਜਿਹੜਾ ਆਪਾਂ ਪੁਰਾਤਨ ਸਰੂਪਾਂ ਦੇ ਵੱਲ ਜਾਈਏ ਤੇ ਉੱਥੇ ਤੱਤੇ ਦੇ ਨਾਲ ਉਚਾਰਨ ਕੀਤਾ ਹੋਇਆ ਹੈ। ਕਈ ਐਪ ਜਿਹੜੇ ਬਣਾਏ ਨੇ, ਆਪਾਂ ਪਲੇ ਸਟੋਰ ਦੇ ਵਿੱਚ ਐਪ ਲੈਂਦੇ ਹਾਂ ਤੇ ਉੱਥੇ ਵੱਖੋ ਵੱਖ ਜਿਹੜੇ ਸ਼ਬਦ ਉਚਾਰਨ ਕੀਤੇ ਹੋਏ ਨੇ, ਉੱਥੇ ਕਈ ਥਾਂ ਤੇ ਜਗਤ ਆਉਂਦਾ ਹੈ, ਪਰ ਪੁਰਾਤਨ ਸਰੂਪ ਦੇ ਵਿੱਚ ਜਗੱਤਰ ਹੈ। ਆਪਾਂ ਜਗੱਤਰ ਉਚਾਰਨ ਕਰਨਾ ਹੈ। ਉੱਠੀ ਗਿਲਾਨ ਜਗੱਤਰ ਵਿੱਚ, ਹਉਮੈ ਅੰਦਰ ਜਲੈ ਲੁਕਾਈ। ਜਲੈ ਜਲੇ ਨਹੀਂ ਪੜ੍ਹਨਾ, ਜਲੈ ਦਲਾਵਾਂ ਦੇ ਨਾਲ। ਭਾਈ ਗੁਰਦਾਸ ਜੀ ਕਹਿੰਦੇ ਜਗਤ ਵਿੱਚ ਗਿਲਾਨ ਉੱਠ ਖੜੋਤੀ, ਹਉਮੈ ਦੇ ਵਿੱਚ ਲੋਕ ਸੜਨ ਲੱਗੇ। ਅਗਲੀਆਂ ਚਾਰ ਤੁਕਾਂ ਵਿਖੇ ਇਸ ਚੌਥੇ ਯੁੱਗ ਦਾ ਰੂਪ ਦੱਸਦੇ ਨੇ ਭਾਈ ਗੁਰਦਾਸ ਜੀ। ਕਹਿੰਦੇ ਕੋਏ ਨਾ ਕਿਸੈ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਕਹਿੰਦੇ ਕੋਈ ਕਿਸੇ ਨੂੰ ਮੰਨਦਾ ਨਹੀਂ ਹੈ, ਉੱਚੇ ਤੇ ਨੀਵੇਂ ਦੀ ਤਰ੍ਹਾਂ ਹੀ ਸਭ ਭੁੱਲ ਗਈ। ਜਿਹਾ ਕਿ ਦਸਮ ਗੁਰੂ ਜੀ ਲਿਖਦੇ ਨੇ, ਘਰ ਘਰ ਹੋਏ ਬਹਿੰਗੇ ਰਾਮਾ। ਹੁਣ ਭਾਈ ਗੁਰਦਾਸ ਜੀ ਇੱਥੇ ਕਿੰਨਾ ਸੋਹਣਾ ਉਪਦੇਸ਼ ਦਿੰਦੇ ਨੇ। ਕਹਿੰਦੇ ਕੋਈ ਨਾ ਕਿਸੈ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਭਾਵ ਕਹਿੰਦੇ ਕੋਈ ਕਿਸੇ ਦੀ ਮੰਨਦਾ ਨਹੀਂ ਹੈ ਤੇ ਘਰ ਘਰ ਕਹਿੰਦੇ ਗੁਰੂ ਬਣ ਗਏ ਨੇ। ਕਲਯੁਗ ਦਾ ਸਮਾਂ ਇਹੋ ਜਿਹਾ ਭਿਆਨਕ ਆਵੇਗਾ, ਕਹਿੰਦੇ ਘਰ ਘਰ ਗੁਰੂ ਹੋਣਗੇ। ਤੇ ਕਿਸੇ ਨੂੰ ਕੋਈ ਆਪਾਂ ਕਵਾਂਗੇ ਨਾ ਭਾਈ ਆਹ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ, ਤੇ ਅੱਗੋਂ ਫਿਰ ਕਹਿੰਦੇ ਉਹ ਪੁੱਠਾ ਬੋਲਦਾ, ਤੂੰ ਵੱਡਾ ਮੈਨੂੰ ਸਮਝਾਉਣ ਵਾਲਾ ਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਕੋਈ ਨਾ ਕਿਸੇ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਭਏ ਬੇਅਦਲੀ ਪਾਤਸ਼ਾਹ ਕਲ ਕਾਤੀ ਉਮਰਾਏ ਕਸਾਈ। ਬੇਅਦਲੀ ਪੜ੍ਹਨਾ, ਬੱਬੇ ਸਿਹਾਰੀ ਐੜਾ ਦੱਦਾ ਲੱਲੇ ਬਿਹਾਰੀ, ਬੇਅਦਲੀ ਪਾਤਸ਼ਾਹ ਅਨਿਆਈ ਹੋ ਗਏ। ਭਾਵ ਜਿਹੜੇ ਰਾਜੇ ਸਨ ਉਹ ਅਨਿਆਈ ਹੋ ਗਏ, ਉਹ ਜਿਹੜਾ ਨਿਆਂ ਕਰਨਾ ਛੱਡ ਦਿੱਤਾ ਉਹਨਾਂ ਨੇ। ਤੇ ਕਲਯੁਗ ਕੈਂਚੀ ਤੇ ਮੁਸਾਹਿਬ ਕਸਾਈ ਹੋ ਗਏ। ਜਿਹੜੇ ਕਹਿੰਦੇ ਰਾਜੇ ਸਨ, ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਰਾਜੇ ਸਨ ਉਹ ਤਾਂ ਨਿਆਂ ਕਰਨੋਂ ਹਟ ਗਏ, ਅਨਿਆਈ ਅਨਿਆਈ ਹੋ ਗਏ। ਤੇ ਜਿਹੜੇ ਉਹਨਾਂ ਦੇ ਗਾਂਹ ਵਜ਼ੀਰ ਸੀ, ਸਿਪਾਹੀ ਸੀ, ਕਹਿੰਦੇ ਉਹ ਕਸਾਈ ਬਣ ਗਏ, ਭਾਵ ਪਰਜਾ ਬੱਕਰੇ ਨੂੰ ਕੋਹਣ ਲੱਗ ਪਏ। ਰਹਿਆ ਤਪਾਵਸ ਤ੍ਰਿਹੋ ਜੁਗੀ, ਚੌਥੇ ਜੁਗ ਜੋ ਹੋਏ ਸੋ ਪਾਈ। ਭਾਈ ਗੁਰਦਾਸ ਜੀ ਕਹਿੰਦੇ ਤਿੰਨਾਂ ਯੁੱਗਾਂ ਦਾ ਧਰਮ ਰਹਿ ਗਿਆ, ਚੌਥੇ ਯੁੱਗ ਕਲਯੁਗ ਵਿਖੇ ਜਿਹੜਾ ਕਿਸੇ ਨੂੰ ਦੇਵੇ ਸੋ ਲਵੇ, ਭਾਵ ਉਪਕਾਰ ਦਾ ਮੁਸ਼ਕ ਨਾ ਰਿਹਾ। ਕਲਯੁਗ ਦੇ ਵਿੱਚ ਕਹਿੰਦੇ ਕੋਈ ਕਿਸੇ ਦਾ ਕੋਈ ਕਹਿੰਦੇ ਕੋਈ ਕਿਸੇ ਨੂੰ ਦੇਵੇ ਸੋ ਲਵੇ, ਭਾਵ ਉਪਕਾਰ ਦਾ ਮੁਸ਼ਕ, ਕਿਸੇ ਦਾ ਪਰਉਪਕਾਰ ਕਰਾਂਗੇ ਆਪਾਂ ਤੇ ਅਗਲਾ ਕਹਿੰਦੇ ਆਪਣਾ ਗੁਣ ਨਹੀਂ ਜਾਣਦਾ ਉਹ। ਭਾਈ ਗੁਰਦਾਸ ਜੀ ਕਹਿੰਦੇ ਕਰਮ ਭ੍ਰਿਸ਼ਟ ਸਭ ਭਈ ਲੁਕਾਈ। ਅਖੀਰ ਤੇ ਭਾਈ ਗੁਰਦਾਸ ਜੀ ਨੇ ਨਿਚੋੜ ਕੱਢਿਆ, ਕਹਿੰਦੇ ਕਰਮ ਭ੍ਰਿਸ਼ਟ ਸਾਰੀ ਦੁਨੀਆ ਹੋ ਗਈ ਹੈ, ਕੌਣ ਕਿਸੇ ਤੇ ਵਿਸ਼ਵਾਸ ਕਰੇ। ਤਾਤਪਰਜ ਇਹ ਕਿ ਸੁਭ ਕਰਮਾਂ ਤੋਂ ਪਤਿਤ ਹੋ ਗਏ ਨੇ ਤੇ ਸਮੇਂ ਦੀ ਵੰਡ ਉਸ ਵੇਲੇ ਦੇ ਮਤ ਇਉਂ ਮੰਨਦੇ ਸੀ। ਹੁਣ ਅਗਲੀ ਪੌੜੀ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਚਹੁ ਵੇਦਾਂ ਕੇ ਧਰਮ ਮੱਥ ਖੱਟ ਸ਼ਾਸਤਰ ਕਥ ਰਿਖ ਸੁਣਾਵੈ, ਸੁਣਾਵੈ ਦਲਾਵਾਂ ਦੇ ਨਾਲ। ਕਹਿੰਦੇ ਚਾਰ ਵੇਦਾਂ ਦੇ ਧਰਮਾਂ ਨੂੰ ਵਿਚਾਰ ਕੇ ਤੇ ਛੇ ਸ਼ਾਸਤਰਾਂ ਨੂੰ ਸੋਧ ਕੇ ਬਿਆਸ ਆਦਿ ਛੇ ਰਿਖੀ ਸੁਣਾਉਂਦੇ ਹਨ। ਬ੍ਰਹਮਾਦਿਕ ਸਨਕਾਦਿਕਾ ਸਨਕਾਦਿਕਾ ਜੋ ਤਿਹ ਕਹਾ ਤਿਵੈ ਦਲਾਵਾਂ ਦੇ ਨਾਲ ਜਗ ਗਾਵੈ। ਬ੍ਰਹਮਾਦਿਕ ਦੇਵਤੇ ਸਨਕ ਸਨੰਦਨ ਸਨਾਤਨ ਸਨਤ ਕੁਮਾਰ। ਕਹਿੰਦੇ ਬ੍ਰਹਮਾ ਦੇ ਪੁੱਤਰਾਂ ਨੇ ਜੇਕਰ ਕਹਿ ਦਿੱਤਾ ਹੈ ਕਿ ਉਸੇ ਭਾਂਤ ਜਗਤ ਦੀ ਵੀ ਪਿਆ ਗਾਉਂਦਾ ਹੈ। ਗਾਵਣ ਪੜਨ ਵਿਚਾਰ ਬਹੁ ਕੋਏ ਮਧੇ ਵਿਰਲਾ ਗਤ ਪਾਵੈ। ਗਾਵਣ ਪੜਨ ਵਿਚਾਰ ਬਹੁ ਕੋਟ ਮਧੇ, ਬਹੁਤ ਵਿਸਰਾਮ ਲਾਉਣਾ, ਕੋਟ ਮਧੇ ਵਿਰਲਾ ਗਤ ਪਾਵੈ। ਕਹਿੰਦੇ ਗਾਉਂਦੇ ਪੜ੍ਹਦੇ ਤੇ ਵਿਚਾਰਦੇ ਬਾਹਲੇ ਹਨ, ਭਾਵ ਕਿ ਗਾਉਣ ਵਾਲੇ ਬੜੇ ਨੇ, ਪੜ੍ਹਨ ਵਾਲੇ ਵੀ ਬੜੇ ਨੇ, ਵਿਚਾਰਨ ਵਾਲੇ ਵੀ ਬਾਹਲੇ ਹਨ, ਪਰ ਕਹਿੰਦੇ ਕੀ ਗੱਲ ਹੈ, ਪਰੰਤੂ ਈਸ਼ਵਰ ਗਤੀ ਨੂੰ ਕੋਈ ਵਿਰਲਾ ਹੀ ਕਰੋੜਾਂ ਦੇ ਵਿੱਚੋਂ ਮੱਧੇ ਪਾਉਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹ ਅਚਰਜ ਮਨ ਭਾ ਆਵਦੀ ਪੜਤ ਗੁਣਤ ਕਛ ਭੇਦ ਨਾ ਪਾਵੈ। ਕਹਿੰਦੇ ਇਹਨੂੰ ਅਚਰਜ ਨਹੀਂ ਪੜ੍ਹਨਾ ਸੰਗਤ ਜੀ, ਅਚਰਜ।
ਇਹ ਮਨ ਵੇਖੇ ਬੜੀ ਅਚਰਜ ਦੀ ਕਹਿੰਦੇ ਗੱਲ ਆਉਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਪੜ੍ਹਦਿਆਂ ਵਿਚਾਰਦਿਆਂ ਕੁਝ ਭੇਦ ਨਹੀਂ ਲਿਖਿਆ ਜਾਂਦਾ। ਜੁਗ ਜੁਗ ਏਕੋ ਵਰਨ ਹੈ, ਕਲਯੁਗ ਕਿਉ ਬਹੁਤੇ ਦਿਖਲਾਵੈ, ਦਿਖਲਾਵੈ ਦਲਾਵਾਂ ਦੇ ਨਾਲ। ਜੁਗਾਂ ਚੌ ਜੁਗਾਂ ਵਿਖੇ ਈਸ਼ਵਰ ਦਾ ਇੱਕੋ ਰੂਪ ਹੈ, ਪਰ ਕਲਯੁਗ ਵਿਖੇ ਲੋਕ ਕਿਉਂ ਕਹਿੰਦੇ ਬਾਹਲੇ ਦੱਸਦੇ ਹਨ। ਭਾਈ ਗੁਰਦਾਸ ਜੀ ਕਹਿੰਦੇ ਕਿ ਚੌ ਯੁੱਗਾਂ ਦੇ ਵਿੱਚ ਇੱਕੋ ਪਰਮੇਸ਼ਰ ਵਾਹਿਗੁਰੂ ਹੋਇਆ, ਇੱਕੋ ਭਗਵਾਨ ਹੈ, ਇੱਕੋ ਅਕਾਲ ਪੁਰਖ ਹੈ। ਪਰ ਕਹਿੰਦੇ ਕਲਯੁਗ ਦਾ ਸਮਾਂ ਇਹੋ ਜਿਹਾ ਆਇਆ, ਲੋਕਾਂ ਨੇ ਬਹੁਤੇ ਕਹਿੰਦੇ ਰੱਬ ਬਣਾ ਲਏ। ਲੋਕ ਕਹਿੰਦੇ ਨੇ ਸਾਡੇ ਘਰ ਵੀ ਰੱਬ ਹੈ, ਸਾਡੇ ਘਰ ਵੀ ਰੱਬ ਹੈ, ਭਾਵ ਕਿ ਘਰ ਘਰ ਗੁਰੂ ਹੋ ਗਏ। ਭਾਈ ਗੁਰਦਾਸ ਜੀ ਕਹਿੰਦੇ ਕਲਯੁਗ ਵੇਖੇ ਲੋਕ ਕਿਉਂ ਬਾਹਲੇ ਦੱਸਦੇ ਨੇ, ਕਹਿੰਦੇ ਇਹੋ ਜਿਹੇ ਲੋਕ ਹੋ ਗਏ ਨੇ, ਘਰ ਘਰ ਕਹਿੰਦੇ ਗੁਰੂ ਜੰਮ ਪਏ ਨੇ। ਜੰਦਰੇ ਵੱਜੇ ਤ੍ਰਿਹੁ ਜੁਗੀ, ਕਥ ਪੜ ਰਹਿ ਭਰਮ ਨਹਿ ਜਾਵੈ। ਤਿੰਨਾਂ ਯੁੱਗਾਂ ਵਿਖੇ ਜੰਦਰੇ ਹੀ ਵੱਜੇ ਰਹੇ, ਵਖਿਆਣ ਕਰਕੇ ਤੇ ਪੜ੍ਹ ਕੇ ਲੋਕ ਥੱਕ ਗਏ, ਪਰ ਭਰਮ ਨਾ ਹਟਿਆ। ਕਹਿੰਦੇ ਭਰਮ ਦੂਰ ਨਾ ਹੋਇਆ। ਜਿਉ ਕਰ ਕਥਿਆ ਚਾਰ ਵੇਦ ਖਟ ਸ਼ਾਸਤਰ ਸੰਗ ਆ ਸਾਖ ਸੁਣਾਵੈ। ਜਿਸ ਤਰ੍ਹਾਂ ਕਹਿੰਦੇ ਚਾਰ ਵੇਦਾਂ ਵਿੱਚ ਵਰਣਨ ਕੀਤਾ ਹੈ, ਛੇ ਸ਼ਾਸਤਰਾਂ ਦੇ ਨਾਲ ਸਾਂਖ ਵਾਲੇ ਸੁਣਾਉਂਦੇ ਹਨ, ਆਪੋ ਆਪਣੇ ਮਤ ਸਭ ਗਾਵੈ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਆਪੋ ਆਪਣੇ ਮਤਾਂ ਨੂੰ ਸਾਰੇ ਪਏ ਗਾਉਂਦੇ ਹਨ। ਸੋ ਸੰਗਤ ਜੀ, ਅੱਠ ਪੌੜੀਆਂ ਆਪਣੀਆਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਹੋ ਗਈਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।